Hello friends, welcome to Dhindsa Vlogs. I am Kulveer. ਮੇਰਾ ਇਹ ਚੈਨਲ ਹੈਗਾ ਗਾ, ਇਸ ਦੇ ਵਿੱਚ ਮੈਂ ਕੈਨੇਡਾ ਰਿਲੇਟਡ ਵੀਡੀਓਜ਼ ਪਾਉਣਾ ਗਾ। ਜਿਵੇਂ ਕਿ ਅੱਜ ਕੱਲ੍ਹ ਕਾਫੀ ਜ਼ਿਆਦਾ ਚੇਂਜਿਸ ਆ ਰਹੇ ਨੇ ਇਮੀਗ੍ਰੇਸ਼ਨ ਦੇ ਰਿਲੇਟਡ, ਵਰਕ ਪਰਮਿਟ ਹੋਲਡਰ ਹੋਣ, ਚਾਹੇ ਸਟੂਡੈਂਟ ਪਰਮਿਟ ਵਾਲੇ ਹੋਣ, ਚਾਹੇ ਵਿਜ਼ਟਰ ਪਰਮਿਟ ਵਾਲੇ ਲੋਕੀ ਹੋਣ, ਤਾਂ ਕਾਫੀ ਜ਼ਿਆਦਾ ਚੇਂਜਿਸ ਆ ਰਹੇ ਨੇ। ਤਾਂ ਉਹਨਾਂ ਦੇ ਰਿਲੇਟਡ ਮੈਂ ਵੀਡੀਓਜ਼ ਬਣਾਉਂਦਾ ਰਹਾਂਗਾ ਇਨ ਫਿਊਚਰ। ਅਤੇ ਮੈਨੂੰ ਕਈ ਮੈਸੇਜਿਸ ਵੀ ਆ ਰਹੇ ਸੀ ਕਿ ਤੁਸੀਂ ਮਿਨੀਮਮ ਵੇਜ ਦਾ ਜੋ ਹੈਗਾ ਗਾ, ਉਹ ਚੀਜ਼ ਕਲੀਅਰ ਕਰੋ ਕਿ ਕਿਸ ਤਰ੍ਹਾਂ ਇੱਥੇ ਮਿਨੀਮਮ ਵੇਜ ਵਰਕ ਕਰਦੀ ਹੈ ਅਤੇ ਕਿਹੜੀ ਪ੍ਰੋਵਿੰਸ ਦੇ ਵਿੱਚ ਕਿੰਨੀ ਮਿਨੀਮਮ ਵੇਜ ਹੈਗੀ ਆ। ਤਾਂ ਬੇਸਿਕਲੀ ਤੁਸੀਂ ਕਈ ਵਾਰੀ ਲੋਕਾਂ ਨੂੰ ਕਹਿੰਦੇ ਸੁਣਿਆ ਹੋਵੇਗਾ, ਜਿਵੇਂ ਕਿ ਦੋ ਸੇਮ ਪਰਸਨ ਨੇਗੇ, ਸੋਰੀ, ਅਲੱਗ-ਅਲੱਗ ਪਰਸਨ ਨੇਗੇ, ਤਾਂ ਇੱਕ ਬੰਦਾ ਕੋਈ ਵੈਂਕੂਵਰ ਰਹਿ ਰਿਹਾ, ਇੱਕ ਕੈਲਗਰੀ ਰਹਿ ਰਿਹਾ, ਇੱਕ ਮੇਬੀ ਹੋ ਸਕਦਾ ਰਜੈਨਾ ਰਹਿ ਰਿਹਾ, ਤਾਂ ਉਹ ਮਿਨੀਮਮ ਵੇਜ ਦੇ ਉੱਤੇ ਕੰਮ ਕਰ ਰਹੇ ਹੁੰਦੇ ਨੇ। ਬਟ ਕੋਈ ਕਹਿੰਦਾ ਕਿ ਮੈਨੂੰ ਤਾਂ ਇਹ $15 ਹੀ ਘੰਟੇ ਦੇ ਮਿਲਦੇ ਨੇ, ਕੋਈ ਕਹਿੰਦਾ ਕਿ ਮੈਨੂੰ 17 ਜਾਂ $17.5 ਮਿਲ ਰਹੇ ਨੇ। ਅਤੇ ਇਹ ਚੀਜ਼ਾਂ ਮੈਂ ਐਕਸਪਲੇਨ ਕਰੂੰਗਾ ਅਤੇ ਇਹ ਵੀ ਦੱਸੂੰਗਾ ਕਿ ਕਿਹੜੀ ਪ੍ਰੋਵਿੰਸ ਦੇ ਵਿੱਚ ਕਿੰਨੀ ਵੇਜ ਹੈਗੀ ਤੁਹਾਨੂੰ ਮਿਲੇਗੀ। ਐਂਡ ਅਗਰ ਤੁਸੀਂ ਸਾਰੀ ਇਨਫੋਰਮੇਸ਼ਨ ਚਾਹੁੰਦੇ ਹੋ ਤਾਂ ਐਂਡ ਤੱਕ ਜ਼ਰੂਰ ਬਣੇ ਰਹੋ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ ਮੇਰੇ ਚੈਨਲ ਨੂੰ, Dhindsa Vlogs ਨੂੰ। ਤਾਂ ਬਿਨਾਂ ਟਾਈਮ ਵੇਸਟ ਕੀਤੇ ਵੀਡੀਓ ਸਟਾਰਟ ਕਰਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਇਹਨਾਂ ਦੇ ਰੀਜ਼ਨ ਦੇਖ ਲਈਏ ਵੀ ਕੀ ਕਾਰਨ ਹੈਗੇ ਨੇ ਕਿ ਕਿਸੇ ਪ੍ਰੋਵਿੰਸ ਦੇ ਵਿੱਚ $15 ਆ ਵੇਜ, ਕਿਸੇ ਦੇ ਵਿੱਚ $17, ਕਿਉਂਕਿ ਕੰਟਰੀ ਸੇਮ ਆ ਤਾਂ ਸੇਮ ਕਿਉਂ ਨਹੀਂ ਹੈਗੀ। ਤਾਂ ਇਹਦਾ ਸਭ ਤੋਂ ਮੇਨ ਕਾਰਨ ਹੈਗਾ ਗਾ ਕਿ ਇੱਥੇ ਗਰੋਸਰੀ ਪ੍ਰਾਈਸਿਸ ਵਗੈਰਾ ਕਿੰਨੇ ਨੇਗੇ, ਮਤਲਬ ਕਿ ਮਹੀਨੇ ਦਾ ਆਪਣਾ ਜੋ ਵੀ ਖਰਚਾ ਹੈਗਾ, ਵੈਂਕੂਵਰ ਸਾਈਡ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਹੈਗਾ, ਮੇਬੀ ਹੋ ਸਕਦਾ ਉੱਥੇ ਤੁਹਾਡਾ $600 ਆਉਂਦਾ ਹੋਵੇ ਮਹੀਨੇ ਦਾ। ਐਂਡ ਅਗਰ ਯੂਕੋਨ ਟੈਰੀਟਰੀ ਆ ਗਿਆ, ਉਹ ਉਸ ਤੋਂ ਵੀ ਉੱਪਰ ਹੈਗਾ ਗਾ ਜਾ ਕੇ, ਤਾਂ ਉੱਥੇ ਚੀਜ਼ਾਂ ਪਹੁੰਚਾਉਣੀਆਂ ਕਾਫੀ ਡਿਫੀਕਲਟ ਹੁੰਦੀਆਂ ਨੇ ਸਨੋ ਦੇ ਵਿੱਚ ਜਾਂ ਕਿਵੇਂ ਲਗਾ ਲਓ, ਤਾਂ ਉਹ ਚੀਜ਼ਾਂ ਮਹਿੰਗੀਆਂ ਹੋ ਜਾਂਦੀਆਂ ਨੇ। ਮੇਨ ਕਾਰਨ ਇਹ ਹੈਗਾ। ਉਸ ਤੋਂ ਬਾਅਦ ਰੈਂਟ ਵਗੈਰਾ ਆ ਗਿਆ ਕਿ ਕਿੰਨਾ ਕਿਰਾਇਆ ਆ ਰਿਹਾ। ਕਈ ਪ੍ਰੋਵਿੰਸਾਂ ਦੇ ਵਿੱਚ ਰੈਂਟ ਘੱਟ ਹੁੰਦਾ ਗਾ, ਦੂਰ ਦੇ ਏਰੀਆਜ਼ ਹੁੰਦੇ ਨੇ, ਐਂਡ ਕਈਆਂ ਦੇ ਵਿੱਚ ਜਿਵੇਂ ਵੈਂਕੂਵਰ ਸਾਈਡ ਹੋ ਗਿਆ, ਟੋਰਾਂਟੋ ਸਾਈਡ ਹੋ ਗਿਆ, ਜੋ ਮੇਨ ਜਿਵੇਂ ਡਾਊਨਟਾਊਨ ਸਾਈਡ ਹੋ ਗਿਆ ਨਾ, ਉੱਥੇ ਰਹਿੰਦੇ ਨੇ, ਤਾਂ ਉੱਥੇ ਕਾਫੀ ਜ਼ਿਆਦਾ ਹੋ ਜਾਂਦਾ ਗਾ। ਇਹ ਸੈਕਿੰਡ ਰੀਜ਼ਨ ਆ ਗਿਆ ਕਿ ਮਿਨੀਮਮ ਵੇਜ ਕਿੰਨੀ ਹੋਏਗੀ, ਇਹ ਚੀਜ਼ਾਂ ਡਿਸਾਈਡ ਕਰਦੀਆਂ ਨੇ। ਤੀਸਰਾ ਆ ਗਿਆ ਓਇਲ ਪ੍ਰਾਈਸਿਸ ਵਗੈਰਾ ਕਿੰਨੇ ਨੇ। ਬੇਸਿਕਲੀ ਇੱਥੇ ਪੈਟਰੋਲ 'ਤੇ ਹੀ ਕਾਰਾਂ ਹੁੰਦੀਆਂ ਨੇਗੀਆਂ 99%। ਤਾਂ ਉਹਦਾ ਹੁਣ ਅਲਬਰਟਾ ਵਿੱਚ ਅਗਰ ਇੱਕ ਬੰਦਾ ਰਹਿ ਰਿਹਾ ਤਾਂ ਇੱਥੇ ਤੇਲ ਬਹੁਤ ਜ਼ਿਆਦਾ ਹੈਗਾ, ਇੱਥੋਂ ਧਰਤੀ ਦੇ ਵਿੱਚੋਂ ਕੱਢਿਆ ਜਾਂਦਾ ਹੈਗਾ ਐਂਡ US ਨੂੰ ਵੀ ਟਰਾਂਸਫਰ ਕੀਤਾ ਜਾਂਦਾ, ਤਾਂ ਇੱਥੇ ਓਬਵੀਅਸਲੀ ਗੱਲ ਆ ਕਿ ਇਹਦੇ ਪ੍ਰਾਈਸ ਬਹੁਤ ਹੀ ਘੱਟ ਹੋਣਗੇ। ਇਹੀ ਚੀਜ਼ ਅਗਰ ਟਰਾਂਸਫਰ ਕੀਤੀ ਜਾਂਦੀ ਹੈ ਨਾ ਹੋਰ ਪ੍ਰੋਵਿੰਸ ਦੇ ਵਿੱਚ, ਤਾਂ ਉਹਦੇ ਪ੍ਰਾਈਸਿਸ ਜ਼ਿਆਦਾ ਹੋਣਗੇ। ਐਂਡ ਇਸ ਤੋਂ ਬਾਅਦ ਉਹੀ ਆ ਗਿਆ ਇਲੈਕਟ੍ਰੀਸਿਟੀ ਵਗੈਰਾ ਦਾ ਵੀ ਕਿੰਨੀ ਮਹਿੰਗੀ ਪੈ ਰਹੀ ਹੈ। ਸਾਰੀਆਂ ਚੀਜ਼ਾਂ ਟੋਟਲ ਕਰਕੇ ਇੱਕ ਕੋਸਟ ਆਫ ਲਿਵਿੰਗ ਬਣਦੀ ਹੈ ਕਿ ਮਹਿੰਗਾਈ ਕਿੰਨੀ ਆ, ਵੈਂਕੂਵਰ 'ਚ ਕਿੰਨੀ ਆ, ਕੈਲਗਰੀ 'ਚ ਕਿੰਨੀ ਆ, ਜਾਂ ਕੋਈ ਰਜੈਨਾ ਦੇ ਵਿੱਚ ਰਹਿ ਰਿਹਾ, ਵਿਨੀਪੈਗ ਦੇ ਵਿੱਚ ਰਹਿ ਰਿਹਾ, ਉੱਥੇ ਕਿੰਨੀ ਆ।
ਤਾਂ ਉਹਦੇ ਅਕੋਰਡਿੰਗ ਇਹ ਡਿਸਾਈਡ ਕਰਦੇ ਨੇ ਇੱਕ ਨੰਬਰ ਹਰੇਕ ਸਾਲ ਕਿ ਘੱਟੋ ਘੱਟ 15 ਡਾਲਰ ਜਿਵੇਂ ਕਿ ਇੱਥੇ ਮਿਨੀਮਮ ਵੇਜ ਹੋਣੀ ਚਾਹੀਦੀ ਆ। ਅਗਰ ਇੰਨੀ ਹੋਏਗੀ ਤਾਂ ਹੀ ਲੋਕ ਇੱਥੇ ਆਪਣਾ ਗੁਜ਼ਾਰਾ ਕਰ ਪਾਉਣਗੇ। ਉਸ ਤੋਂ ਬਾਅਦ ਕਈ ਸਟੇਟਾਂ, ਜਿਵੇਂ ਯੂਕੋਨ ਆ ਗਿਆ, ਉੱਥੇ ਕਾਫੀ ਜ਼ਿਆਦਾ ਮਹਿੰਗਾਈ ਹੈਗੀ ਆ, ਤਾਂ ਉਹਨਾਂ ਦੀ ਮਿਨੀਮਮ ਵੇਜ ਆ ਉਹ 17 ਡਾਲਰ ਹੋ ਜਾਂਦੀ ਆ। ਅਤੇ ਇਸ ਹਿਸਾਬ ਨਾਲ ਤੁਸੀਂ ਖੁਦ ਹੀ ਹਿਸਾਬ ਲਗਾ ਸਕਦੇ ਹੋ ਕਿ ਅਗਰ ਇਹ ਡਿਫਰੈਂਸ ਹੈਗਾ 2 ਡਾਲਰ ਦਾ, ਜੋ ਕਿ ਦੇਖਣ ਦੇ ਵਿੱਚ ਨੋਰਮਲ ਲੱਗਦਾ ਗਾ, ਬਟ ਅਗਰ ਆਪਾਂ 40 ਘੰਟੇ ਵੀ ਕੰਮ ਕਰਦੇ ਹਾਂ ਹਫਤੇ ਦੇ ਫੁੱਲ ਟਾਈਮ, ਤਾਂ ਇੱਕ ਮਹੀਨੇ ਦੇ ਵਿੱਚ 320 ਡਾਲਰ ਦਾ ਫਰਕ ਪੈ ਜਾਂਦਾ। ਸੇਮ ਜੋਬ ਤੁਸੀਂ ਅਗਰ ਮੰਨ ਲਓ 15 ਡਾਲਰ 'ਤੇ ਕਰ ਰਹੇ ਹੋ, ਤਾਂ ਤੁਸੀਂ ਹੋ ਸਕਦਾ 2400 ਡਾਲਰ ਕਮਾਓ। ਤਾਂ ਇਹੀ ਜੋਬ ਅਗਰ 17 ਡਾਲਰ 'ਤੇ ਕਰ ਰਹੇ ਹੋ, ਤਾਂ 2720 ਡਾਲਰ ਬਣਦੇ ਨੇ ਇਸ 'ਤੇ। ਤਾਂ ਇਸ ਤਰ੍ਹਾਂ ਛੋਟੇ ਛੋਟੇ ਡਿਫਰੈਂਸਿਸ ਆਉਂਦੇ ਰਹੇ ਨੇ। ਤਾਂ ਹੁਣ ਬਿਨਾਂ ਟਾਈਮ ਵੇਸਟ ਕੀਤੇ ਤੁਹਾਨੂੰ ਜਲਦੀ ਜਲਦੀ ਦੱਸ ਦਿੰਦੇ ਹਾਂ ਕਿ ਕਿਹੜੀ ਪ੍ਰੋਵਿੰਸ ਦੇ ਵਿੱਚ ਕਿੰਨੀ ਮਨੀ ਹੈਗੀ ਆ। ਸੋ ਹਾਂਜੀ, ਸ਼ੁਰੂਆਤ ਕਰਦੇ ਹਾਂ ਸਸਕੈਚੁਅਨ ਦੇ ਵਿੱਚ। ਤਾਂ ਇੱਥੇ ਮਿਨੀਮਮ ਹੈਗੀ ਹੈ 15 ਡਾਲਰ। ਮੇਨਲੀ ਮੈਂ ਪਹਿਲਾਂ ਜਿਨ੍ਹਾਂ ਦੇ ਵਿੱਚ ਘੱਟ ਆ ਉਹਨਾਂ ਤੋਂ ਸ਼ੁਰੂਆਤ ਕਰਦਾ। ਸਸਕੈਚੁਅਨ ਦੇ ਵਿੱਚ 15 ਡਾਲਰ ਹੈਗੀ ਆ। ਸਸਕੈਚੁਅਨ ਦੇ ਵਿੱਚ ਤੁਸੀਂ ਮੇਨਲੀ ਰਜਾਈਨਾ ਸੁਣਿਆ ਹੋਵੇਗਾ, ਸਸਕਾਟੂਨ ਸੁਣਿਆ ਹੋਵੇਗਾ ਐਂਡ ਪ੍ਰਿੰਸ ਐਲਬਰਟ ਹੋ ਗਿਆ, ਇਹ ਮੇਨ ਸਿਟੀਜ਼ ਹੈਗੇ ਨੇ। ਤੇ ਇੱਥੇ 15 ਡਾਲਰ ਘੱਟੋ ਘੱਟ ਮਿਲਦੀ ਆ। ਇਸ ਤੋਂ ਬਾਅਦ ਅਗਰ ਪ੍ਰਮੋਸ਼ਨ ਵਗੈਰਾ ਹੁੰਦਾ ਹੈ ਨਾ, ਕਈਆਂ ਦੇ ਵਿੱਚ ਹੁੰਦੀ ਹੈ ਚੀਜ਼ਾਂ, ਤੁਹਾਨੂੰ ਜ਼ਿਆਦਾ ਵੀ ਮਿਲ ਸਕਦੀ ਆ। ਅਤੇ ਫਿਰ ਨੰਬਰ 2 'ਤੇ ਆ ਗਿਆ ਐਲਬਰਟਾ, ਇੱਥੇ ਵੀ 15 ਹੈਗਾ, ਐਗਜ਼ੈਕਟ 15 ਡਾਲਰ ਹੈਗੇ ਨੇ। ਕੈਲਗਰੀ, ਐਡਮਿੰਟਨ ਆ ਗਿਆ, ਗ੍ਰੈਂਡ ਪ੍ਰੇਰੀ ਆ ਗਿਆ, ਇਹ ਤੁਸੀਂ ਸਿਟੀਜ਼ ਨਾਮ ਸੁਣੇ ਹੋਣਗੇ, ਇਹ ਐਲਬਰਟਾ ਦੇ ਵਿੱਚ ਆਉਂਦੇ ਨੇ। ਤਾਂ ਇੱਥੇ ਘੱਟੋ ਘੱਟ 15 ਡਾਲਰ ਮਿਲਦੇ ਨੇ ਪਰ ਆਵਰ। ਫਿਰ ਨੋਵਾ ਸਕੋਸ਼ੀਆ ਆ ਗਿਆ, ਇੱਥੇ 15 ਡਾਲਰ 20 ਸੈਂਟ ਮਿਲਦੇ ਨੇ। ਨੋਵਾ ਸਕੋਸ਼ੀਆ ਅਗਰ ਨਹੀਂ ਸੁਣਿਆ ਤਾਂ ਉਹਦੇ ਵਿੱਚ ਤੁਸੀਂ ਹੈਲੀਫੈਕਸ ਸੁਣਿਆ ਹੋਵੇਗਾ, ਇਹ ਸਿਟੀ ਨੋਵਾ ਸਕੋਸ਼ੀਆ ਦੀ ਕੈਪੀਟਲ ਹੈਗੀ ਆ। ਤਾਂ ਇੱਥੇ ਥੋੜ੍ਹਾ ਜ਼ਿਆਦਾ ਹੈਗਾ, 20 ਕੁ ਸੈਂਟ, 15 ਡਾਲਰ 20 ਸੈਂਟ ਮਿਲਦੇ ਨੇ ਨੋਵਾ ਸਕੋਸ਼ੀਆ ਦੇ ਵਿੱਚ। ਫੋਲੋਡ ਬਾਏ ਨਿਊ ਬਰੰਸਵਿਕ, ਉਹਦੇ ਨਾਲ ਹੀ ਹੈਗੀ ਇੱਕ ਹਿੱਲੀ ਸਟੇਟ ਹੈਗੀ ਆ, ਇੱਥੇ 15 ਡਾਲਰ 30 ਸੈਂਟ ਹੈਗਾ, 10 ਸੈਂਟ ਜ਼ਿਆਦਾ ਨੇ ਨੋਵਾ ਸਕੋਸ਼ੀਆ ਨਾਲੋਂ। ਤਾਂ ਉਸ ਤੋਂ ਬਾਅਦ ਫਿਰ ਆ ਗਿਆ ਕਿਊਬੈਕ ਆ ਗਿਆ, ਇੱਥੇ ਹੈਗੇ ਨੇਗੇ 15 ਡਾਲਰ 75 ਸੈਂਟ। ਕਿਊਬੈਕ ਦੇ ਵਿੱਚ ਮੇਨਲੀ ਮੌਂਟਰੀਅਲ ਆਉਂਦਾ ਗਾ ਮੇਨ, ਜਿਵੇਂ ਉੱਥੇ ਦਾ ਹੱਬ ਕਿਹਾ ਜਾਂਦਾ ਹੈ ਨਾ ਫਰੈਂਚ ਸਪੀਕਿੰਗ ਪੀਪਲ ਦਾ, ਇੱਥੇ ਮੇਨਲੀ ਫਰੈਂਚ ਲੋਕ ਹੀ ਰਹਿੰਦੇ ਨੇ ਮੈਜੋਰਟੀ ਦੇ ਵਿੱਚ। ਇੱਥੇ ਹੈਗੀ ਆ 15 ਡਾਲਰ 75 ਸੈਂਟ। ਨਿਊ ਫਾਊਂਡਲੈਂਡ ਆ ਗਿਆ, ਉੱਥੇ ਵੀ ਕਾਫੀ ਕਲੋਜ਼ ਹੈਗਾ ਗਾ, 15 ਡਾਲਰ 60 ਸੈਂਟ। ਫਿਰ ਆ ਗਿਆ ਮੈਨੀਟੋਬਾ, ਇਹਦੇ ਵਿੱਚ ਤੁਸੀਂ ਕਾਫੀ ਫੇਮਸ ਸਿਟੀ ਹੈਗਾ ਸੁਣਿਆ ਹੋਵੇਗਾ ਵਿਨੀਪੈਗ। ਤਾਂ ਇਹ ਦੇਖ ਲਓ ਕਿ ਵਿਨੀਪੈਗ ਦੀ ਪੇ ਹੈਗੀ ਆ 15 ਡਾਲਰ 80 ਸੈਂਟ। ਅਤੇ ਇਸ ਤੋਂ ਬਾਅਦ ਪ੍ਰਿੰਸ ਐਡਵਰਡ ਆਈਲੈਂਡ ਆ ਗਿਆ, ਇਹ ਮੇ ਬੀ ਹੋ ਸਕਦਾ ਥੋੜ੍ਹਾ ਮੋਟਾ ਹੀ ਸੁਣਿਆ ਹੋਵੇ, ਇੱਥੇ ਲੋਕ PR ਲਈ ਜਾਂਦੇ ਸੀਗੇ ਪਹਿਲਾਂ। ਤਾਂ ਇਹ ਹੈਗਾ 16 ਡਾਲਰ। ਤਾਂ 15 ਡਾਲਰ ਵਾਲੀਆਂ ਪ੍ਰੋਵਿੰਸਾਂ ਨਿਕਲ ਚੁੱਕੀਆਂ ਨੇ, 15.5 ਵਾਲੀਆਂ ਵੀ। ਤਾਂ ਹੁਣ ਆ ਗਏ ਹਾਈ ਪੇ ਰੇਟ ਜਿੱਥੇ ਜਿੱਥੇ ਹੈਗਾ ਉਹਨਾਂ ਪ੍ਰੋਵਿੰਸਿਸ 'ਤੇ ਆਪਾਂ ਆ ਚੁੱਕੇ ਹਾਂ। Prince Edward 16 dollar, north West territory 16 dollar 70 Saint. ਅਤੇ ਫਿਰ ਆ ਜਾਂਦੀ ਹੈ ਸਭ ਤੋਂ ਜਿਸ ਨੂੰ ਕਿ ਪੋਪੂਲੇਟਿਡ ਪ੍ਰੋਵਿੰਸ ਕਿਹਾ ਜਾਂਦਾ, ਉਹ ਹੈਗੀ ਆ ਓਨਟੈਰੀਓ, ਜਿਸ ਦੇ ਵਿੱਚ ਬਿਜ਼ਨਸ ਦਾ ਇੱਕ ਹੱਬ ਆਪਾਂ ਕਹਿ ਸਕਦੇ ਆ ਜਾਂਦਾ ਟੋਰਾਂਟੋ, ਬਰੈਂਪਟਨ ਆ ਗਿਆ, ਮਿਸੀਸਾਗਾ, ਸਾਰੀਆਂ ਸਿਟੀਜ਼ ਇੱਥੇ ਹੀ ਨੇ। ਤਾਂ ਇੱਥੇ ਬੇਸਿਕ ਪੇ ਹੈਗੀ ਆ 17 ਡਾਲਰ ਤੇ 20 ਸੈਂਟ। ਫਿਰ ਆ ਜਾਂਦਾ ਬ੍ਰਿਟਿਸ਼ ਕੋਲੰਬੀਆ, ਵੈਂਕੂਵਰ ਸਾਈਡ ਆ ਗਿਆ, ਸਰੀ ਆ ਗਿਆ, ਤਾਂ ਇੱਥੇ ਆ ਜਾਂਦਾ 17 ਡਾਲਰ 40 ਸੈਂਟ। ਤਾਂ ਤੁਸੀਂ ਦੇਖ ਰਹੇ ਹੋ ਕਿ ਸਸਕੈਚੁਅਨ, ਐਲਬਰਟਾ 15 ਡਾਲਰ ਆ, ਉੱਥੋਂ ਸਟਾਰਟ ਹੋਇਆ ਕੰਮ, ਹੌਲੀ ਹੌਲੀ ਵੱਧਦਾ ਵੱਧਦਾ ਓਨਟੈਰੀਓ, ਬ੍ਰਿਟਿਸ਼ ਕੋਲੰਬੀਆ 17 ਡਾਲਰ ਦੇ ਉੱਤੇ ਪਹੁੰਚ ਚੁੱਕਾ ਹੈਗਾ। ਤੇ ਫਿਰ ਸਭ ਤੋਂ ਜ਼ਿਆਦਾ ਹੁਣ ਤੁਸੀਂ ਸੋਚ ਰਹੇ ਹੋਵੋਗੇ, ਸਭ ਤੋਂ ਜ਼ਿਆਦਾ ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਕਿਹੜੀ ਪ੍ਰੋਵਿੰਸ ਹੈਗੀ ਆ ਜਿੱਥੇ ਇਹ ਮਿਨੀਮਮ ਵੇਜ ਜੋ ਹੈਗੀ ਆ ਸਭ ਤੋਂ ਜ਼ਿਆਦਾ ਹੈਗੀ ਆ, ਤਾਂ ਉਹ ਨਾਮ ਹੈਗਾ ਯੂਕੋਨ। ਇਹ ਬਹੁਤ ਹੀ ਘੱਟ ਸੁਣਿਆ ਹੋਵੇਗਾ ਤੁਸੀਂ। ਇਹ ਕੈਨੇਡਾ ਦੇ ਨਾਰਥ ਵੈਸਟ ਦੇ ਵਿੱਚ ਪੈਂਦਾ ਹੈਗਾ ਪ੍ਰੋਵਿੰਸ। ਤਾਂ ਇੱਥੇ ਹੈਗੀ ਆ 17 ਡਾਲਰ ਤੇ 59 ਸੈਂਟ। ਤੇ ਇਹ ਸਾਰੀਆਂ ਪ੍ਰੋਵਿੰਸਿਸ ਤੇ ਟੈਰੀਟਰੀਜ਼ ਆ ਗਈਆਂ। And thank you so much for watching video till the end. ਤੇ ਇਹੋ ਹੀ ਸੀਗਾ ਇਸ ਵੀਡੀਓ ਦੇ ਵਿੱਚ। ਅੱਗੇ ਮੈਂ ਹੋਰ ਵੀ ਕਾਫੀ ਵੀਡੀਓਜ਼ ਪਾਉਂਦਾ ਰਹੂੰਗਾ ਕਿ ਕੀ ਕੀ ਚੇਂਜਿਸ ਆ ਰਹੇ ਨੇ, LMIA ਦਾ ਕੀ ਚੇਂਜ ਆਇਆ, ਕੀ ਇਫੈਕਟ ਹੋ ਰਿਹਾ ਤੇ ਕਦੋਂ ਤੱਕ ਹੋ ਸਕਦਾ ਕਿ ਵੀਜ਼ੇ ਜੋ ਇਹਨਾਂ ਨੇ ਸਖਤਾਈ ਕੀਤੀ ਹੈ ਉਹ ਥੋੜ੍ਹੀ ਢਿੱਲ ਕੀਤੀ ਜਾਵੇ। ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you, thank you so much.